ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਚੌਥੀ ਪੌੜੀ ਦੇ ਗਿਆਨ ਦੀ ਆਪਾਂ ਸਾਂਝ ਪਾਉਂਦੇ ਹਾਂ। ਭਾਈ ਗੁਰਦਾਸ ਜੀ ਆਪਣੀ ਚੌਥੀ ਪੌੜੀ ਦੇ ਵਿੱਚ ਉਸ ਪ੍ਰਭੂ ਪ੍ਰਮਾਤਮਾ ਨੇ ਜੋ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਸ ਦੇ ਬਾਰੇ ਵਿੱਚ ਬੜੇ ਹੀ ਵਿਸਥਾਰ ਦੇ ਨਾਲ, ਸੁੰਦਰ ਤਰੀਕੇ ਦੇ ਨਾਲ ਸਮਝਾਇਆ ਹੈ। ਆਓ ਜੀ ਆਪਾਂ ਉਹਨਾਂ ਦੀ ਇਸ ਪੌੜੀ ਦੀ ਸਾਂਝ ਪਾਈਏ। ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਸਾਰਾ, ਪੰਜ ਤੱਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਕਾਦਰ ਕਿਨੈ ਨਾ ਲਖਿਆ ਕੁਦਰਤ ਸਾਜ ਕੀਆ ਅਵਤਾਰਾ। ਇਕ ਦੂ ਕੁਦਰਤ ਲੱਖ ਕਰ ਲੱਖ ਬੇਅੰਤ ਅਸੰਖ ਅਪਾਰਾ। ਰੋਮ ਰੋਮ ਵਿੱਚ ਰਖਿਓਨ ਕਰ ਬ੍ਰਹਮੰਡ ਕਰੋੜ ਸੁਮਾਰਾ। ਇਕਸ ਇਕਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕੇਤੇ ਵੇਦ ਵਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕੁਦਰਤ ਇੱਕ ਏਤਾ ਪਸਾਰਾ, ਕੁਦਰਤ ਇੱਕ ਏਤਾ ਪਸਾਰਾ। ਭਾਵ ਅਰਥ, ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਸਾਰਾ। ਓੰਕਾਰ ਉਸ ਵਾਹਿਗੁਰੂ ਜੀ ਨੇ ਆਪਣੇ ਇੱਕ ਵਚਨ ਤੋਂ ਆਕਾਰ ਕਰਕੇ ਸਾਰਾ ਪਸਾਰਾ ਪਸਾਰ ਦਿੱਤਾ ਹੈ। ਭਾਵ ਪਹਿਲੇ ਪਹਿਲ ਇੱਕ ਵਾਹਿਗੁਰੂ ਜੀ ਹੀ ਸਨ, ਉਹਨਾਂ ਨੇ ਬਚਨ ਨਾਲ ਸਾਰਾ ਪਸਾਰਾ ਕੀਤਾ, ਪੂਰੀ ਸ੍ਰਿਸ਼ਟੀ ਦੀ ਰਚਨਾ ਬਣਾਈ। ਪੰਜ ਤੱਤ ਪ੍ਰਵਾਨ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਫਿਰ ਪੰਜ ਤੱਤਾਂ ਤੋਂ ਬ੍ਰਹਿਮੰਡ ਕਰਕੇ ਆਪ ਉਸ ਵਾਹਿਗੁਰੂ ਜੀ ਨੇ ਘਟ ਘਟ ਵਿੱਚ ਸਮਾ ਕੇ ਪ੍ਰਵੇਸ਼ ਕਰਕੇ ਤਿੰਨਾਂ ਭਵਨਾਂ ਦਾ ਸਾਰ ਰੂਪ ਉਸ ਨੂੰ ਜੋ ਪ੍ਰਮਾਤਮਾ ਜੀ ਸੱਤਾ ਦੇ ਰਹੇ ਹਨ। ਪੰਜ ਤੱਤਾਂ ਦਾ ਪ੍ਰਵਾਨ ਜਾਂ ਤੋਲ ਜਾਂ ਅੰਦਾਜ਼ਾ ਇੱਕੋ ਜਿਹਾ ਰੱਖਣ ਦਾ ਭਾਵ ਇਹ ਹੈ ਕਿ ਕੋਈ ਤੱਤ ਕਿਸੇ ਤੇ ਬਲੀ ਨਾ ਪਵੇ, ਸਾਰੇ ਸਾਰਖੇ ਰਹਿਣ। ਪ੍ਰਵਾਨ ਦਾ ਅਰਥ ਮਨਜ਼ੂਰ ਕਰਕੇ ਵੀ ਹੈ। ਕਾਦਰ ਕਿਨੇ ਨਾ ਲਖਿਆ ਕੁਦਰਤ ਸਾਜ ਕੀਆ ਅਵਤਾਰਾ।
ਕਾਦਰ ਕੁਦਰਤ ਦਾ ਕਰਤਾ ਕਿਸੇ ਨਹੀਂ ਡਿੱਠਾ। ਉਸਨੇ ਪਹਿਲੇ ਮਾਇਆ ਬਣਾ ਕੇ ਅਵਤਾਰ ਬ੍ਰਹਮਾਦਿਕ ਆਦਿ ਕੀਤੇ ਹਨ। ਇਕ ਦੂ ਕੁਦਰਤ ਲੱਖ ਕਰ ਲੱਖ ਬੇਅੰਤ ਅਸੰਖ ਅਪਾਰਾ। ਇੱਕ ਮਾਇਆ ਤੋਂ ਲੱਖਾਂ ਬ੍ਰਹਿਮੰਡ ਰਚੇ, ਫਿਰ ਲੱਖਾਂ ਬੇਅੰਤ ਅਸੰਖ ਅਪਾਰ ਰਚਨਾ ਸਾਜੀ। ਇੱਥੇ ਚਾਰ ਵਾਰ ਕਹਿਣ ਦਾ ਭਾਵ ਚਾਰ ਯੁੱਗਾਂ ਵਿਖੇ ਅਸੰਖ ਅਤੇ ਅਪਾਰ ਰਚਨਾ ਦਾ ਸਿਰਜਣ ਦਾ ਹੈ। ਰੋਮ ਰੋਮ ਵਿੱਚ ਰਖਿਓਨ ਕਰ ਬ੍ਰਹਮੰਡ ਕਰੋੜ ਸੁਮਾਰਾ। ਆਪਣੇ ਇੱਕ ਇੱਕ ਰੋਮ ਵਿਖੇ ਕਰੋੜਾਂ ਦੀ ਗਿਣਤੀ ਵਿੱਚ ਬ੍ਰਹਿਮੰਡ ਰੱਖੇ ਹੋਏ ਹਨ। ਇਕਸ ਇਕਸ ਬ੍ਰਹਿਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਹਰ ਬ੍ਰਹਿਮੰਡ ਵਿਖੇ ਦਸ ਦਸ ਅਵਤਾਰ ਕਰਕੇ ਸਾਜੇ ਹੋਏ ਹਨ। ਭਾਵ ਬੇਅੰਤ ਬ੍ਰਹਿਮੰਡ ਅਤੇ ਬੇਅੰਤ ਹੀ ਅਵਤਾਰ ਹਨ, ਜਿਨ੍ਹਾਂ ਦੀ ਗਿਣਤੀ ਅਣਗਿਣਤ ਹੈ। ਕੇਤੇ ਵੇਦ ਬਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕਈ ਵੇਦਾਂ ਦੇ ਵਕਤਾ ਵਿਆਸ ਕਰ ਦਿੱਤੇ ਹਨ, ਕਈ ਕਤੇਬਾਂ ਦੇ ਮੁਹੰਮਦ ਤੇ ਕਈ ਉਹਨਾਂ ਦੇ ਯਾਰ ਬਣਾ ਦਿੱਤੇ ਹਨ। ਕੁਦਰਤ ਇੱਕ ਏਤਾ ਪਸਾਰਾ। ਅੰਤ ਵਿੱਚ ਭਾਈ ਗੁਰਦਾਸ ਜੀ ਬੜੇ ਹੀ ਪਿਆਰੇ ਸ਼ਬਦ ਆਖਦੇ ਹਨ ਕਿ ਕੁਦਰਤ ਪ੍ਰਮਾਤਮਾ ਵਾਹਿਗੁਰੂ ਜੀ ਇੱਕ ਹੀ ਹੈ ਅਤੇ ਉਸ ਦਾ ਇੰਨਾ ਵੱਡਾ ਪਸਾਰਾ ਹੈ ਜੋ ਪਸਰਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।